ਅੱਜ ਸ਼ਾਮ ਤੋਂ ਰਾਤ ਪੰਜਾਬ ਦੇ ਮੌਸਮ ਦੇ ਹਾਲਾਤ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ ਜੀ। ਸਵੇਰ ਤੋਂ ਤਗੜਾ ਮੀਂਹ ਪੰਜਾਬ ਦੇ ਵਿੱਚ ਪੈ ਰਿਹਾ ਹੈ। ਬਸੰਤ ਪੰਚਮੀ ਇੱਕ ਤਰੀਕੇ ਨਾਲ ਕਹਿ ਲਈਏ ਵਾਈਟ ਵਾਸ਼ ਹੋ ਗਈ ਹੈ ਜੀ, ਤੇ ਕਿਸੇ ਵੀ ਤਰੀਕੇ ਦੀ ਪਤੰਗ ਦੀ ਉਡਾਣ ਦੀਆਂ ਖਬਰਾਂ ਬਹੁਤ ਘੱਟ ਆਈਆਂ ਨੇ। ਤਾਜ਼ਾ ਹਾਲਾਤ ਦੇਖਿਆ ਜਾਵੇ ਤਾਂ ਬੱਦਲਬਾਈ ਹਲੇ ਵੀ ਪੰਜਾਬ ਦੇ ਪੱਛਮੀ ਇਲਾਕੇ ਦੇ ਵਿੱਚ ਜਾਰੀ ਜਾਰੀ ਹੁੰਦੀ ਸੀ, ਪਰ ਉਹ ਉੜਦੀ ਉੜਦੀ ਪੂਰਬ ਦੇ ਵਿੱਚ ਯਾਨੀ ਕਿ ਦੁਆਬੇ 'ਚ ਪਹੁੰਚ ਚੁੱਕੀ ਹੈ ਜੀ। ਦੁਆਬੇ ਦੇ ਬਹੁਤ ਸਾਰੇ ਇਲਾਕੇ 'ਚ ਹਲੇ ਵੀ ਕਿਣਮਣ ਕਣੀ ਜਾਰੀ ਹੈ। ਸ਼ਾਮ ਦੇ ਲਗਭਗ ਚਾਰ ਸਾਢੇ ਚਾਰ ਦਾ ਸਮਾਂ ਹੋ ਚੁੱਕਿਆ ਹੈ। ਅਗਰ ਤੁਹਾਨੂੰ ਮੈਂ ਤਾਜ਼ਾ ਹਾਲਾਤ ਦਿਖਾ ਸਕਾਂ ਤਾਂ ਸੈਟਲਾਈਟ ਇਮੇਜ ਤੋਂ ਸਾਫ਼ ਕਲੀਅਰ ਹੋ ਰਿਹਾ ਕਿ ਆਹ ਕੁਛ ਕੁ ਇਲਾਕੇ ਨੇ ਜਿਨ੍ਹਾਂ ਵਿੱਚ ਹਲੇ ਵੀ ਵਰਖਾ ਜਾਰੀ ਹੈ, ਜਿਹਦੇ ਵਿੱਚ ਹੁਸ਼ਿਆਰਪੁਰ, ਨਵਾਂ ਸ਼ਹਿਰ, ਰੂਪਨਗਰ, ਮੋਹਾਲੀ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ, ਇਹ ਖਾਸ ਤੌਰ ਤੇ ਉਹ ਇਲਾਕੇ ਨੇ ਜਿਨ੍ਹਾਂ ਵਿੱਚ ਬੂੰਦਾਬਾਂਦੀ, ਕਿਣਮਣ ਕਣੀ ਹਲੇ ਵੀ ਜਾਰੀ ਹੈ। ਹਰਿਆਣੇ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਤੇਜ਼ ਹਵਾ, ਹਨੇਰੀ, ਬੂੰਦਾਬਾਂਦੀ ਲਗਾਤਾਰ ਜਾਰੀ ਹੈ। ਮਾਝੇ ਦੀ ਗੱਲ ਕਰੀਏ, ਮਾਲਵੇ ਦੀ ਗੱਲ ਕਰੀਏ, ਮੌਸਮ ਸਾਫ਼ ਹੋ ਚੁੱਕਿਆ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਫਿਲਹਾਲ ਮੌਸਮ ਕੀ ਹੈ, ਕਿਵੇਂ ਦੇ ਹਾਲਾਤ ਨੇ, ਮੀਂਹ ਪੈ ਰਿਹਾ ਜਾਂ ਨਹੀਂ, ਕਿਣਮਣ ਕਣੀ ਹੈਗੀ ਜਾਂ ਬੂੰਦਾਬਾਂਦੀ ਨਹੀਂ, ਕਿਉਂਕਿ ਹਾਲਾਤ ਫਿਲਹਾਲ ਬਹੁਤ ਵਧੀਆ। ਮੀਂਹ ਦੇ ਨਾਲ ਜੋ ਠੰਡ ਵਧੀ ਹੈ, ਕਿਉਂਕਿ ਗਰਮੀ ਅਚਾਨਕ ਵੱਧ ਗਈ ਸੀ ਪਿਛਲੇ ਦੋ ਦਿਨਾਂ ਤੋਂ, ਤੇ ਅੱਜ ਮੀਂਹ ਪੈਣ ਦੇ ਨਾਲ ਠੰਡ ਦੁਬਾਰਾ ਤੋਂ ਪੰਜਾਬ ਦੇ ਵਿੱਚ ਐਂਟਰੀ ਕਰ ਚੁੱਕੀ ਹੈ। ਠੰਡ ਦੀ ਗੱਲ ਕਰੀਏ, ਤਾਪਮਾਨ ਜਿਹੜਾ ਹੈ ਉਹ ਕਿਤੇ ਨਾ ਕਿਤੇ ਫੇਰ ਤੋਂ ਬਾਰਾਂ ਤੇਰਾਂ ਡਿਗਰੀ ਦੇ ਨੇੜੇ ਤੇੜੇ ਆ ਚੁੱਕਿਆ, ਜੋ ਤੇਈ ਡਿਗਰੀ ਪਹੁੰਚ ਚੁੱਕਿਆ ਸੀ। ਸਿੱਧਾ ਦਸ ਡਿਗਰੀ ਦਾ ਤਾਪਮਾਨ ਦੇ ਵਿੱਚ ਘਾਟਾ ਦੇਖਣ ਨੂੰ ਮਿਲਿਆ। ਆਉਂਦੇ ਦੋ ਚਾਰ ਘੰਟੇ ਦੀ ਗੱਲ ਕਰੀਏ ਤਾਂ ਇਹ ਸਿਸਟਮ ਜਿਹੜਾ ਇਸੇ ਤਰੀਕੇ ਨਾਲ ਵੱਧਦਾ ਹੋਇਆ ਹਿਮਾਚਲ ਵੱਲ ਤੋਂ ਅੱਗੇ ਜਾਂਦਾ ਹੋਇਆ ਨਜ਼ਰ ਆਵੇਗਾ, ਯਾਨੀ ਕਿ ਰੂਪਨਗਰ ਜ਼ਿਲ੍ਹਾ ਹੋ ਗਿਆ ਜੀ ਆਪਣਾ, ਜਿਹੜਾ ਕਿ ਆਪਾਂ ਮੋਹਾਲੀ ਚੰਡੀਗੜ੍ਹ ਤੋਂ ਸ਼ੁਰੂ ਕਰਕੇ ਨੰਗਲ ਤੱਕ ਲੈ ਜਾਈਏ ਜਾਂ ਹੁਸ਼ਿਆਰਪੁਰ ਤੱਕ ਦੀ ਗੱਲ ਕਰ ਲਈਏ, ਇਹਨਾਂ ਨਵਾਂ ਸ਼ਹਿਰ ਦੀ ਗੱਲ ਕਰ ਲਈਏ, ਇਹ ਇਲਾਕੇ ਵਿੱਚ ਹਲੇ ਵੀ ਦੇਰ ਸ਼ਾਮ ਯਾਨੀ ਕਿ ਛੇ, ਸਾਢੇ ਛੇ, ਸੱਤ ਵਜੇ ਤੱਕ ਬੂੰਦਾਬਾਂਦੀ ਹੋਣ ਦੇ ਚਾਂਸ ਬਣਦੇ ਰਹਿਣਗੇ। ਬਾਕੀ ਪੰਜਾਬ 'ਚੋਂ ਜਿਹੜਾ ਮੌਸਮ ਉਹ ਲਗਭਗ ਹੁਣ ਆਲਮੋਸਟ ਸਾਫ਼ ਹੁੰਦਾ ਨਜ਼ਰ ਆਵੇਗਾ। ਬੱਦਲਬਾਈ ਬੇਸ਼ੱਕ ਰਹਿ ਸਕਦੀ ਹੈ, ਕਿਣਮਣ ਕਣੀ ਕਿਤੇ ਨਾ ਕਿਤੇ ਹੁਣ ਕਲੀਅਰ ਹੁੰਦੀ ਨਜ਼ਰ ਆਵੇਗੀ। ਬਾਕੀ ਕੱਲ੍ਹ ਨੂੰ ਜਿਹੜਾ ਮੌਸਮ ਹੱਦ ਕਈ ਹੱਦ ਤੱਕ ਸਾਫ਼ ਹੈ, ਪਰ ਛੱਬੀ ਤਰੀਕ ਤੋਂ ਬਾਅਦ ਫੇਰ ਮੀਂਹ ਦੀ ਉਮੀਦ ਹੈ। ਛੱਬੀ ਤੋਂ ਲੈ ਕੇ ਅਠਾਈ ਤੱਕ ਮੀਂਹ ਦੇ ਚਾਂਸ ਫੇਰ ਤੋਂ ਬਣਦੇ ਹੋਏ ਨਜ਼ਰ ਆ ਰਹੇ ਨੇ। ਅਜਿਹੇ ਦੇ ਵਿਚਕਾਰ ਅਗਰ ਕੋਈ ਜਾਣਕਾਰੀ ਤੁਹਾਨੂੰ ਚਾਹੀਦੀ ਹੈ ਤਾਂ ਚੈਨਲ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ, ਤੇ ਕੋਈ ਵੀ ਜਾਣਕਾਰੀ ਹੋਵੇਗੀ ਸਮੇਂ ਤੇ ਤੁਹਾਡੇ ਤੱਕ ਸਾਂਝੀ ਕਰਾਂਗੇ। ਤੇ ਅਗਰ ਜਾਣਕਾਰੀ ਚੰਗੀ ਲੱਗਦੀ ਹੈ ਤਾਂ ਵੀਡੀਓ ਲਾਈਕ ਜ਼ਰੂਰ ਕਰਕੇ ਜਾਇਆ ਕਰੋ। ਧੰਨਵਾਦ ਜੀ।